ਧਰਮ ਖੰਡ ਵਿੱਚ ਹੀ ਅਜੇ ਮੱਸਿਆ ਸੰਗਰਾਂਦਾਂ ਦੇ ਚੱਕਰਾਂ 'ਚ ਘੁੰਮੀ ਜਾਣਾ ਤੂੰ ਤਾਂ। ਮੇਲੇ ਮਨਾਉਣੇ ਆ ਜੀ, ਇਹ ਚੋਲੇ ਦਾ ਮੇਲਾ ਆ ਗਿਆ ਜੀ। ਉਹ ਕੋਈ ਚੋਲੇ ਦਾ ਵੀ ਮੇਲਾ ਹੁੰਦਾ ਭਾਈ? ਉਹ ਕੌਮ ਦੇ ਆਗੂ ਸਾਰੇ ਹੀ ਮਰ ਗਏ, ਕਿਸੇ ਵਿੱਚ ਕੋਈ ਦਮ ਨਹੀਂ ਰਿਹਾ। ਸਾਰੇ ਹੀ ਸਾਰੇ ਨਾਲੀਆਂ ਰਾਹੀਂ ਸਾਹ ਲੈ ਰਹੇ ਨੇ, ਕੋਈ ਆਪਣਾ ਸਾਹ ਹੈ ਨਹੀਂ ਇਹਨਾਂ 'ਚ, ਦਮ ਹੀ ਕੋਈ ਨਹੀਂ। ਏਡੇ ਏਡੇ ਪਖੰਡ ਕੌਮ ਦੇ ਵਿੱਚ ਕੁਝ ਸ਼ਰਾਰਤੀ ਬੰਦੇ ਕਰ ਰਹੇ ਨੇ ਤੇ ਕੌਮ ਦਾ ਕਰੋੜਾਂ ਰੁਪਈਆ ਬਰਬਾਦ ਕਰਦੇ ਨੇ ਤੇ ਆਗੂ ਸਾਰੇ ਹੀ ਮਰ ਗਏ। ਹੁਣ ਅਕਾਲ ਤਖਤ ਕੋ ਇੰਨੀ ਵੀ ਪਾਵਰ ਹੈ ਨਹੀਂ, ਉੱਥੇ ਬੈਠਿਆਂ ਕੋ ਇੰਨੀ ਵੀ ਸ਼ਕਤੀ ਹੈ ਨਹੀਂ। ਉੱਥੇ ਤੇ ਬਹਿਣਾ ਚਾਹੀਦਾ ਜਿੱਥੇ ਜੋਧ ਮਹਾਬਲ ਸੂਰ, ਉੱਥੇ ਤੁਸੀਂ ਸਭ ਤੋਂ ਕਮਜ਼ੋਰ ਚੁਣ ਕੇ ਬਿਠਾਉਂਦੇ ਤਾਂ ਕਿ ਸਾਨੂੰ ਕੋਈ ਸ਼ਕਤੀ ਨਾ ਵਿਖਾ ਸਕੇ। ਉਹਦਾ ਕੋਈ ਹੈ ਕੌਮ ਦੇ ਕੋਈ ਜਥੇਦਾਰ ਹੀ ਨਹੀਂ। ਇੰਨੀ ਹਿੰਮਤ ਨਹੀਂ ਅਕਾਲ ਤਖਤ ਦੇ ਕੋਲ ਵੀ ਸੜਕਾਂ ਤੇ ਲੰਗਰ ਲਾਉਣੇ ਬੰਦ ਕਰੋ। ਇਹ ਕਿਹੜੇ ਗੁਰੂ ਦੀ ਮਰਜ਼ਾਦਾ ਹੈ? ਇਹ ਕਿਹੜੇ ਗੁਰੂ ਨੇ ਤੁਹਾਨੂੰ ਸੜਕਾਂ ਤੇ ਲੰਗਰ ਲਾਉਣ ਲਈ ਕਿਹਾ ਹੋਇਆ ਵਾ? ਕੌਮ ਦਾ ਪੈਸਾ ਬਰਬਾਦ ਕਰਦੇ ਹੋ। ਸਕੂਲ ਖੋਲੋ, ਹਸਪਤਾਲ ਖੋਲੋ, ਜੇ ਤੁਸੀਂ ਦਾਨੀ ਬਣਨਾ ਚਾਹੁੰਦੇ ਹੋ। ਇਹ ਲੰਗਰ ਕੋਈ ਦਾਨ ਹੈ? ਇਹਦੀ ਕੋਈ ਲੋੜ ਵਾ?